ਲੈ ਸੱਜਣੋ, ਪਿੰਡ ਪੇਦਨੀ ਕਲਾਂ, ਤਹਿਸੀਲ ਧੂਰੀ ਤੇ ਜ਼ਿਲ੍ਹਾ ਸੰਗਰੂਰ ਤੋਂ ਨਾ ਤਿੰਨ ਪਸ਼ੂ ਲੱਗਿਆ ਦਿਖਾਉਣਾ। ਇੱਕ ਗੱਬਣ ਮੱਝ ਆ ਤੇ ਇੱਕ 7 ਮਹੀਨਿਆਂ ਦੀ ਗੱਬਣ ਝੋਟੀ ਦੁੱਧ ਦੰਦੀ ਤੇ ਇੱਕ ਝੋਟੀ ਆ ਦਿਖਾ ਦਾਂਗੇ ਇੱਧਰਲੇ ਬੰਨੇ। ਇਹ ਬਾਈ ਕਹਿੰਦਾ ਰਹੂਗੀ ਦੰਦੋਂ ਖੀਰੀ। ਟੋਟਲ ਤਿੰਨ ਨਗ ਨੇ ਬਾਈ ਕੋਲੇ ਤੇ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਤੇ ਜਿਹੜਾ ਰੇਟ ਹੈ, ਰੇਟ ਤਿੰਨੇ ਪਸ਼ੂਆਂ ਦਾ ਵੀਡੀਓ ਦੇ ਵਿੱਚ ਕਰਾ ਦੇਣਾ ਤੇ ਕਰਾ ਦੇਣਾ ਮਤਲਬ ਬਿਲਕੁਲ ਫਿਕਸ ਰੇਟ, ਤੇ ਜ਼ਿਆਦਾ ਬਾਈ ਨੂੰ ਤੰਗ ਨਾ ਕਰਿਓ ਤੇ ਬਾਕੀ ਡਿਟੇਲ ਬਾਈ ਹੋਰੀ ਦੱਸ ਦੇਣਗੇ। ਆਜੋ ਵੀਰ। ਹੋਰ ਕੀ ਹਾਲ ਹੈ ਜੀ?
ਠੀਕ ਹੈ ਵੀਰੇ, ਜਮਾ ਐਨ।
ਚੜ੍ਹਦੀ ਕਲਾ? ਚੱਲੀ ਜਾਂਦਾ ਮਾਰੋ ਮਾਰ?
ਬਹੁਤ ਵਧੀਆ, ਪੂਰਾ ਸੋਹਣਾ ਚੱਲੀ ਜਾਂਦਾ ਬਾਈ।
ਠੀਕ ਹੈ ਗੱਲ।
ਤਾਂ ਹੀ ਤਾਂ ਤੁਹਾਨੂੰ ਫੋਨ ਨਹੀਂ ਕਰਿਆ ਗਿਆ ਯਾਰ, ਮਾਲ ਆਈ ਗਿਆ, ਵਿਕੀ ਗਿਆ, ਆਈ ਗਿਆ, ਵਿਕੀ ਗਿਆ।
ਤੇ ਨਾਮ ਤੇ ਨੰਬਰ ਦੱਸ ਦਿਓ ਜੀ।
ਨਾਮ ਵੀਰੇ ਲਖਵਿੰਦਰ ਸਿੰਘ ਆਪਣਾ, ਪਿੰਡ ਪੇਦਨੀ ਕਲਾਂ, ਡਿਸਟ੍ਰਿਕਟ ਸੰਗਰੂਰ। ਨੰਬਰ ਹੈਗਾ 9876307169। 9876307169, 69।
ਠੀਕ ਹੈ ਗੱਲ।
ਹਾਂਜੀ।
ਤੇ ਸ਼ੁਰੂਆਤ ਬਾਈ ਫਿਰ ਆਹ ਗੱਬਣ ਮੱਝ ਤੋਂ ਕਰ ਲਈਏ?
ਗੱਬਣ ਤੋਂ ਕਰ ਲੈਂਦੇ ਆ ਜੀ, ਹਾਂ।
ਮਾਰ ਲੱਭੀ ਕੈਮਰਾ ਇੱਕ ਵਾਰੀ, ਝੋਲ ਝੂਲ ਕਰਾ ਦੇ ਚੈੱਕ। ਸੂਆ ਕਿਹੜਾ ਸੂੰਦੀ ਆ ਬਾਈ?
ਸੂਆ ਬਾਈ ਆਪਾਂ ਨੂੰ ਤਾਂ ਦੂਜਾ ਦੱਸ ਕੇ ਦਿੱਤੀ, ਅਗਲਾ ਕੋਈ ਮਰਜ਼ੀ ਮੰਨ ਕੇ ਲੈ ਜੇ, ਆਪਾਂ ਕੋਈ ਜਦਿਆਈ ਨਹੀਂ ਕਰਨੀ ਕਿਸੇ ਨਾਲ।
ਇਧਰਲੇ ਬੰਨੇ ਕਰ ਦੇ ਥੋੜੀ ਜਿਹੀ।
ਹਾਂ।
ਠੀਕ ਹੈ ਗੱਲ।
ਹਾਂ, ਕੋਈ ਤੀਜਾ ਮੰਨੇ, ਚੌਥਾ ਮੰਨੇ, ਬਾਕੀ ਕੁਆਲਿਟੀ ਤੁਹਾਡੇ ਸਾਹਮਣੇ ਆ।
ਆ ਲੱਗਦੀ ਤਾਂ ਦੂਜੇ ਹੀ ਆ, ਭਲਾਂ ਭੁਲਾਂ ਜਿਹੀਆਂ ਪਾਈ ਜਾਂਦੀ ਆ ਨਾ।
ਭਲਾਂ ਖਾਸੀਆਂ ਕਰਦੀ ਆ ਬਾਈ।
ਹਾਂ, ਇੱਥੋਂ ਇੱਥੋਂ ਕਰਾ ਦੇ ਲੱਭੀ ਚੈੱਕ। ਊਂ ਠੰਡੀ ਆ ਸੁਭਾਅ ਦੀ ਆ ਨਾ?
ਜਮਾ ਠੰਡੀ ਵੀਰੇ, ਕੂਨੀ ਝੋਟੀ ਆ।
ਸਾਈਡ ਸੱਪੇ ਦੀ ਗਾਰੰਟੀ ਰਹੂਗੀ?
ਸਾਈਡ ਸੱਪੇ ਦੀ ਬਿਲਕੁਲ ਗਾਰੰਟੀ ਆ, ਤੁਹਾਡੇ ਸਾਹਮਣੇ ਭਲਾਂ ਕਰ ਗਈ ਅੱਜ ਇਹ।
ਆ ਤੋਰ ਦੋ ਜੀ ਖੋਲ ਕੇ। ਤੇ ਸੂਆ ਸੂੰਦੀ ਆ ਸੱਜਣੋ ਦੂਜਾ। ਤੇ ਬਾਈ ਦਿਨ ਕਿੰਨੇ ਕੱਢ ਦੂਗੀ?
ਦਿਨ ਵੀਰੇ ਲੈ ਲੂ 5 ਤੋਂ 7 ਦਿਨ।
ਆਹ ਹਫਤੇ ਦੇ ਲਗਭਗ 5 ਤੋਂ 7 ਦਿਨ ਲੈ ਜੂਗੀ। ਜਗ੍ਹਾ ਥੋੜੀ ਉੱਚੀ ਨੀਵੀਂ ਆ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਝੋਟੀ ਦਾ ਕੱਦ ਕਾਠ ਚੰਗਾ, ਸਿੰਗ ਗੋਲ ਆ ਗਿਆ ਬਿਲਕੁਲ। ਬਾਈ ਭਾਰ ਬੋਝ ਦੀ ਗਾਰੰਟੀ ਰਹੂਗੀ?
ਬਿਲਕੁਲ ਗਾਰੰਟੀ ਹੈ ਵੀਰੇ ਸਾਰੇ ਕਾਹੇ ਦੀ।
ਠੀਕ ਹੈ।
ਥਣਾਂ ਦੀ, ਚੁਆਈ ਦੀ, ਭਾਰ ਬੋਝ ਦੀ।
ਠੀਕ ਹੈ ਜੀ।
ਦੁਬਾਰੇ ਮੋੜੀਏ ਜੀ?
ਬਾ ਕੋਈ ਚੱਕਰ ਨਹੀਂ, ਬੰਦੇ ਕਮਾ ਕੇ। ਭਾਰ ਬੋਝ ਦੀ, ਥਣਾਂ ਦੀ, ਉਹ ਚੀਜ਼ ਦੀ ਬਾਈ ਕਹਿੰਦਾ ਗਾਰੰਟੀ ਰਹੂ ਹਰੇਕ ਪੱਖ ਤੋਂ। ਦਿਨ 5 ਤੋਂ 7 ਕੱਢ ਦੂ, ਸਾਈਡ ਪਾਸੇ ਦੀ ਵੀ ਗਾਰੰਟੀ ਰਹੂਗੀ।
ਚੁਆਈ ਬਿਲਕੁਲ ਪੋਲੀ ਆ ਗੁਰੂ ਜਮਾ।
ਠੀਕ ਹੈ ਗੱਲ।
ਠੰਡੀ ਸੀਲ, ਬੁੜੀਆਂ ਦੇ ਚੋਣ ਵਾਲੀ, ਕੋਈ ਮਾਰਨ ਦੀ, ਸਾਰੇ ਕਾਹੇ ਦੀ ਆਪਣੀ ਗਾਰੰਟੀ ਹੈ ਇਹਦੀ।
ਠੀਕ ਹੈ ਗੱਲ। ਸੁਭਾਅ ਦੀ ਬਿਲਕੁਲ ਠੰਡੀ ਰਹੂ। ਦੁੱਧ ਕਿੰਨਾ ਕੁ ਚਵਾ ਕੇ ਆਈ ਹੈ ਬਾਈ?
ਦੁੱਧ ਵੀਰੇ ਅਗਲੇ ਨੇ ਪਲੂਣ ਦਾ 13 ਕਿਲੋ ਦੱਸਿਆਗਾ ਆਪਾਂ ਨੂੰ।
ਠੀਕ ਹੈ ਜੀ।
ਠੀਕ ਹੈ ਗੱਲ, ਬਾਕੀ ਤੁਹਾਡੇ ਸਾਹਮਣੇ ਝੋਟੀ ਦੇਣ ਵਾਲੀ ਹੈਗੀ ਵੀ ਆ।
ਕਿੰਨੇ ਪੈਸੇ ਲੈ ਲਾਂਗੇ ਬਾਈ ਇਹਦੇ?
ਵੀਰੇ ਅੱਜ ਜੇ ਕੋਈ ਬੰਦਾ ਲੈਂਦਾਗਾ ਤੇ ਆਪਾਂ 1.30 ਚੋਂ ਛੋਟ ਛੱਪਾ ਕਰਾਂਗੇ ਬੰਦੇ।
1,30,000 ਚੋਂ ਮਾਨ ਤਾਨ ਛੋਟ ਛੱਪਾ ਕਰ ਦਾਂਗੇ।
ਛੋਟ ਛੱਪਾ ਕਰ
ਤੇ ਹੁਣ ਲੱਭੀ 2 ਨੰਬਰ ਵਾਲੀ ਦੇ ਫੇਸ ਤੇ ਮਾਰ ਦੇ ਪਹਿਲਾਂ ਕੈਮਰਾ। ਐਨ ਸ਼ਕੀਨ ਝੋਟੀ ਆ ਗਈ ਪੂਰੀ ਫੁੱਲ। ਇਹ ਕਿੰਨੇ ਮਹੀਨਿਆਂ ਦੀ ਗੱਭਣ ਆ ਬਾਈ?
ਇਹ 7 ਮਹੀਨਿਆਂ ਦੀ ਗੱਭਣ ਆ ਜੀ, ਦੰਦਾਂ 'ਚ 6 ਦੰਦ ਆ।
ਦੰਦਾਂ 'ਚ ਆ ਗਈ ਬਾਈ, 6 ਦੰਦ ਆ?
ਦੰਦਾਂ 'ਚ 6 ਦੰਦ ਆ ਵੀਰੇ, 7 ਮਹੀਨਿਆਂ ਦੀ ਗੱਭਣ ਆ। ਆਪਾਂ ਅਗਲੇ ਦੇ ਘਰੋਂ 6 ਕਿਲੋ ਦੁੱਧ ਮਿਣ ਕੇ ਲਿਆਂਦਾ।
ਠੀਕ ਹੈ ਗੱਲ।
ਠੀਕ ਹੈ ਗੱਲ। ਤੇ ਰਾਤ ਆਪਣੇ ਲਵੇ ਟੀਕੇ ਤੇ ਖੜੀ ਆ।
ਠੀਕ ਹੈ ਜੀ।
ਤੜਕੇ ਮੈਂ ਛੇੜੀ ਨਹੀਂ ਹੈਗੀ, ਵੱਧ ਟਾਈਮ ਦੀ ਗੱਭਣ ਆ, ਜਾਨੀ ਦੁੱਧ ਹੁਣ ਇੱਕ ਡੰਗ ਪੈ ਸਕਦੀ ਆ ਇਹ, ਕੋਈ ਚੋਣ ਵਾਲਾ ਬੰਦਾ ਦੋ ਡੰਗ ਵੀ ਸਾਈਡ ਪਾਸੇ ਦੀ ਗਾਰੰਟੀ ਆ, ਮਾੜਾ ਮੋਟਾ ਦੁੱਧ ਰਿਹਾ ਹੋਇਆ।
ਠੀਕ ਹੈ, ਸਾਈਡ ਪਾਸੇ ਦੀ ਗਾਰੰਟੀ ਰਹੂ? ਠੀਕ ਹੈ ਗੱਲ।
ਹਾਂ, ਰਾਤ ਫਿਰ ਆਪਣੇ ਲਵੇ ਆਉਣ ਸਾਰ ਇਹ।
ਉਦਾਂ ਕਸਿਆਰ ਆ ਥੱਲਿਓ?
ਹਾਂ, ਜਮਾ ਸਾਫ ਵੀਰੇ, ਠੰਡੀ ਸੀ।
ਇੱਥੋਂ ਕਰਾ ਲੱਭੀ ਚੈੱਕ ਸਾਈਡ ਤੋਂ। 7 ਮਹੀਨਿਆਂ ਦੀ ਗੱਬਣ, ਦੰਦੋਂ ਛਿੱਗੀ, 6 ਕਿਲੋ ਦੁੱਧ ਆਪਾਂ ਤੋਲ ਕੇ ਲੈ ਕੇ ਆਏ ਆ।
ਆਪਾਂ 6 ਕਿਲੋ ਦੁੱਧ ਤੇ ਜੋ ਕਿ ਅਗਲਾ 5 ਮੰਨ ਕੇ ਲੈ ਜੇ।
ਤਾਜੀ ਨੇ ਕਿੰਨਾ ਚਵਾਇਆ ਬਾਈ ਇਹਨੇ?
ਤਾਜੀ ਨੇ 12 ਕਿਲੋ ਪਲੂਣ ਕੱਟੀ ਨੇ ਦਿੱਤਾ ਹੋਇਆ ਕਹਿੰਦੇ ਜੀ।
12 ਕਿਲੋ। ਦੂਜੇ ਸੂਏ ਵਾਸਤੇ ਗੱਬਣ ਆ, ਆ ਤੋਰ ਦੋ ਜੀ ਖੋਲ ਕੇ।
ਦੂਜੇ ਸੂਏ ਵਾਸਤੇ ਗੱਭਣ ਆ, ਹਾਂ।
ਤੇ ਦੰਦੋਂ ਰਹੂਗੀ ਬਾਈ ਕਹਿੰਦਾ ਛਿੱਗੀ, 7 ਮਹੀਨਿਆਂ ਦੀ ਗੱਬਣ ਵੀ, ਤੁਰੀ ਜਾਂਦੀ ਵੀ ਚਗਾਲਾ ਕਰੀ ਜਾਂਦੀ ਆ, ਸੁਭਾਅ ਦੀ ਠੰਡੀ। ਇੱਥੋਂ ਕਰਾ ਦੇ ਥੱਲਿਓਂ ਚੈੱਕ, ਸਾਈਡ ਪਾਸਾ ਇਹਦਾ। ਦੁੱਧ 19 20 ਰਿਹਾ ਹੋਇਆ ਬਾਈ ਕਹਿੰਦਾ, ਕਿਉਂਕਿ ਰਾਤ ਟੀਕਾ ਮਾਰ ਕੇ ਚੋਈ ਆ। ਹੁਣ ਤੁਸੀਂ ਇਹ ਮੰਨ ਲਿਓ ਵੀ ਇੱਕ ਡੰਗ ਪੈ ਜੂਗੀ।
ਠੰਡੀ ਦਾ ਲੈ GuRi
ਬਦਲ ਕੇ ਪਸ਼ੂ ਹਨਾ, ਕਿੱਲਾ ਬਦਲ ਕੇ ਫਰਕ ਪੈ ਜਾਂਦਾ ਬਾਈ। ਲੈ ਆ ਉਰਲੇ ਬੰਨੇ। ਕੱਦ ਵੀ ਚੰਗਾ, ਲੰਬੀ ਵੀ ਚੰਗੀ, ਸ਼ਕੀਨ ਵੀ ਫੁੱਲ ਆ। ਤੇ ਦੁੱਧ ਬਾਈ ਕਹਿੰਦਾ ਪਹਿਲਾਂ ਨੇ 12 ਤੋਂ 13 ਕਿਲੋ ਚਵਾਇਆ, ਦੂਜੇ ਸੂਏ ਸੂਣਾ, ਸੱਤਾਂ ਦੀ ਗੱਬਣ। ਇੱਥੇ ਤੋਂ ਤੁਸੀਂ ਇਹ ਅੰਦਾਜ਼ਾ ਲਾ ਸਕਦੇ ਹੋ ਵੀ ਯਾਰ ਦੁੱਧ ਨਾਲ ਝੋਟੀ ਲੰਮਾ ਸਮਾਂ ਪਿਆਉਣ ਵਾਲੀ ਆ, ਜਿਹੜੀ 7 ਮਹੀਨਿਆਂ ਦੀ ਗੱਬਣ ਹੋ ਕੇ ਵੀ 6 ਕਿਲੋ ਦੁੱਧ ਦੇਈ ਜਾਂਦੀ ਆ। ਚਵਾਈ ਦੀ ਕਿਵੇਂ ਆ ਬਾਈ?
ਚੁਆਈ ਦੀ ਵੀਰੇ ਬਿਲਕੁਲ ਫੋਕੀ।
ਪੋਲੀ ਥਣ ਵੱਧ ਘੱਟ ਕੋਈ?
ਐ ਮੋਟੀ ਧਾਰ ਆ ਜਮਾ। ਥਣ ਕੋਈ ਵੱਧ ਘੱਟ ਨਹੀਂ ਜਮੀ ਵੀ।
ਗਾਰੰਟੀ ਰਹੂਗੀ?
ਜਮਾ ਸਵਾ ਪਸ਼ਮਾ ਦੀ ਬਿਲਕੁਲ ਓਕੇ ਯਾਰ।
ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਰੇਟ ਵੀਰੇ ਦੇਖ ਲਓ ਤੁਸੀਂ, ਉਹਨੇ ਝੋਟੀ ਚੰਗੀ ਆ ਗਈ, ਮੂਹਰੇ ਵੀ ਵਧੀਆ ਰੁਪਈਆਂ ਦੀ ਵਿਕਣ ਵਾਲੀ ਆ।
ਕਿੰਨੇ ਹੀ ਦੇ ਦਾਂਗੇ ਆਪਾਂ?
ਜਾਨੀ ਕੋਈ ਬੰਦਾ ਜੇ ਆਵੇ ਮਾਣ ਕਰਕੇ, ਆਪਾਂ 1.5 ਚੋਂ ਅਗਲੇ ਨੂੰ ਛੋਟ ਛੱਪਾ ਵਧੀਆ ਕਰਕੇ ਤੋਰਾਂਗੇ।
1.5 ਚੋਂ ਵਧੀਆ ਛੋਟ ਛੱਪਾ ਕਰਕੇ ਦੇ ਦਿਆਂਗੇ ਜੇ ਕੋਈ ਸੱਜਣ ਲੈਂਦਾ।
ਹਾਂਜੀ, ਹਾਂਜੀ।
ਆ ਜੇ ਕੋਈ ਦੋਨੇ ਲੈਂਦਾ ਜਾਂ ਤਿੰਨੇ ਲੈਂਦਾ, ਫਿਰ ਉਦਾਂ ਦਾ ਹੋ ਜੂ।
ਉਦਾਂ ਦਾ ਕਰ ਲਾਂਗੇ ਕੋਈ।
ਤੇ ਹੁਣ ਮਾਰ ਦੇ ਲੱਭੀ ਆ ਝੋਟੀ ਤੇ ਕੈਮਰਾ, ਅੱਖਾਂ ਉੱਖਾਂ 'ਚ ਕਰਾ ਦੇ ਜਵਾਬ ਜਵੂਬ ਚੈੱਕ ਇਹਦੇ।
ਹਾਂ, ਅੱਖਾਂ ਦੋਨੇ ਚਿੱਟੀਆਂ ਨੇ ਬਈ ਇਹਦੀਆਂ।
ਇਹ ਜਿਵੇਂ ਆਪਾਂ ਨੇ ਦੱਸਿਆ ਬਾਈ ਨੇ, ਆਪਣੇ ਘਰ ਦੀ ਮੱਝ ਦੀ ਆ?
ਇਹ ਆਪਣੇ ਘਰ ਦੀ ਮੱਝ ਦੀ, ਇਹਦੀ ਮਾਂ 3 ਮਹੀਨਿਆਂ ਦੀ ਗੱਭਣ ਆ ਗਈ, ਉਹ ਪਰਾਂ ਸਿਰੇ ਤੇ ਖੜੀ ਆ।
ਠੀਕ ਆ ਜੀ।
ਤੇ ਦੁੱਧ ਉਹਦੇ ਥੱਲੇ ਹੁਣ 14 ਕਿਲੋ ਆ ਜੀ, ਬੱਚਾ ਮਰਿਆ ਹੋਇਆ।
3 ਮਹੀਨੇ ਦੀ ਗੱਭਣ ਥੱਲੇ?
ਹਾਂ, 14।
ਉਹਦੀ ਕੱਟੀ ਆ ਇਹ?
ਉਹਦੀ ਕੱਟੀ ਆ ਗਈ, ਪਰ ਐ ਆ ਗੱਲ ਆ ਵੀ ਇਹ ਨਾਗ ਦੀ ਆ, ਨੀਲੀ ਰਾਵੀ ਵਾਲੇ ਨਾਗ ਦੀ। ਉਹਦੇ ਕਰਕੇ ਇਹ ਥੋੜੀਆਂ ਜਿਹੀਆਂ ਅੱਖਾਂ 'ਚ ਜਵਾਬ ਆ ਗਏ, ਪੂੰਛ ਚਿੱਟੀ ਆ ਗਈ।
ਦੰਦੋਂ ਕਿਵੇਂ ਆ ਬਾਈ?
ਖੀਰੀ ਆ।
ਦੰਦੋਂ ਖੀਰੀ?
ਹਾਂ ਜੀ ਹਾਂ।
ਵੱਡੀ ਦਾ ਯਾਰ ਆਹ ਝੋਟੀ ਜਿੱਡਾ ਕੱਦ ਦੀ ਆ।
ਪੂਰਾ ਕੱਦ ਆ ਵੀਰੇ, ਪੂਰਾ ਡਬਲ।
ਕੱਦ ਪੂਰਾ ਡਬਲ ਆ ਗਿਆ। ਥਣ ਸਿੰਗਲ ਚਾਰ ਹੀ ਨੇ?
ਥਣ ਸਿੰਗਲ ਚਾਰ ਦਿਖਾ ਦਿੰਨੇ ਆ ਵੀਰੇ ਥਣ ਤਾਂ ਆਪਾਂ।
ਤੁਰ ਪੂਗੀ ਬਾਰੇ?
ਹਾਂ ਹਾਂ, ਪੂਰੀ ਵਧੀਆ ਵੀਰੇ।
ਆ ਤੋਰ ਦੇ ਖੋਲ ਕੇ।
ਦੰਦ ਵੀ।
ਤੇ ਬਾਕੀ ਇੱਥੋਂ ਕਰ ਸਕਦੇ ਹੋ ਚੈੱਕ, ਕੱਦ ਵੀ ਫੁੱਲ ਆ, ਲੰਬੀ ਫੁੱਲ ਆ। ਆਪ ਤਾਂ ਆ ਗਈ ਬਾਈ ਕਹਿੰਦਾ ਨੀਲੀ ਰਾਵੀ ਵਾਲੇ ਨਾਗ ਦੀ, ਨਾਭੇ ਵਾਲੇ ਦੀ। ਤੇ ਮਾਂ ਇਹਦੀ ਆ ਗਈ ਮੋਹਰਾ ਚ ਪੈਂਦੀ ਆ ਜਿਹੜੀ, ਉਹ ਬਾਈ ਨੇ ਦਿਖਾਈ ਦਿੱਤੀ ਤੁਹਾਨੂੰ, ਘਰੇ ਖੜੀ ਆ ਬਾਈ ਦੇ। ਇਹਦੀ ਮਾਂ ਕੋਲੇ ਫਿਲਹਾਲ ਵੀ 14 ਕਿਲੋ ਦੁੱਧ ਆ, ਬਾਈ ਕਹਿੰਦਾ 3 ਮਹੀਨੇ ਦੀ ਗੱਭਣ। ਇੱਥੇ ਰੋਕ ਲਾ ਬਾਈ, ਰੋਕ ਲਾ, ਰੋਕ ਲਾ, ਰੋਕ ਲਾ, ਪਰੇਸ਼ਾਨ ਨਾ ਕਰ। ਖੀਰੀ ਆ ਦੰਦੋਂ?
ਦੰਦੋਂ ਖੀਰੀ ਆ ਵੀਰੇ, ਗਾਰੰਟੀ।
ਕੋਈ ਚੱਕਰ ਨਹੀਂ, ਜਿਹੜਾ ਭਰਾ ਆਊਗਾ ਚੈੱਕ ਕਰ ਲੂਗਾ।
ਚੈੱਕ ਕਰਕੇ ਲਿਜਾਵੇ ਆਪਣੇ ਕੋਲੋਂ।
ਠੀਕ ਆ ਗੱਲ।
ਹਾਂ ਹਾਂ, ਜਿਹੜੀ ਗੱਲ ਹੋਊ ਯਾਰ ਉਨੀ ਹੀ ਨਿਕਲੂ ਵੀਰੇ।
ਠੀਕ ਆ। ਕੱਦ ਵੀ ਫੁੱਲ ਤੇ ਲੰਬੀ ਵੀ ਫੁੱਲ ਆ ਗਈ। ਥਣ ਸਿੰਗਲ ਚਾਰ ਨੇ ਜੀ?
ਥਣ ਸਿੰਗਲ ਚਾਰ ਨੇ, ਜੇ ਮਾੜਾ ਜਿਹਾ ਮਾਰ ਲਾ ਕੈਮਰਾ, ਦਿਖਾ ਵੀ ਦਿੰਨੇ ਆ।
ਤੇ ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਰੇਟ ਵੀਰੇ GuRi 75,000 ਕਰਦੇ ਆ।
ਮਾਣ ਤਾਨ ਜਾ ਹੋ ਜੂ?
ਹਾਂ, ਇਹਦਾ ਮਾਣ ਤਾਨ ਹੋ ਜੂ। ਜੇ ਕੋਈ ਜੋੜਾ ਲੈ ਕੇ ਜਾਊਗਾ, ਜੋੜੇ ਚੋਂ ਮਾਣ ਤਾਨ ਹੋ ਜੂ, ਜੇ ਕੋਈ ਤਿੰਨੇ ਲਊ ਤਾਂ
ਉਦਾਂ ਦਾ ਮਾਣ ਤਾਨ ਹੋ ਜੂ। ਨੰਬਰ ਬੋਲ ਦਿਓ ਜੀ।
ਇੱਕ ਮਿੰਟ। ਨੰਬਰ ਹੈਗਾ ਵੀਰੇ 9876307169, 9876307169।
ਪਿੰਡ ਪੇਦਨੀ ਕਲਾਂ, ਤਹਿਸੀਲ ਧੂਰੀ ਤੇ ਜ਼ਿਲ੍ਹਾ ਸੰਗਰੂਰ। ਤਿੰਨ ਪਸ਼ੂ ਦਿਖਾਤੇ, ਇੱਕ ਤਾਂ ਕੱਟੀ ਦਿਖਾਤੀ, ਇਹ ਬਾਈ ਦੇ ਘਰ ਦੀ ਆ, ਨਾਗ ਦੇ ਸੀਮਨ ਦੀ। ਤੇ 2 ਨੰਬਰ ਤੇ ਇਧਰਲੇ ਬੰਨੇ ਵਿਚਾਲੇ ਦਿਖਾਤੀ, 6 ਦੰਦ ਝੋਟੀ, 7 ਮਹੀਨਿਆਂ ਦੀ ਗੱਭਣ, 6 ਕਿਲੋ ਦੁੱਧ ਆ। ਤੇ ਇੱਕ ਦੂਜਾ ਸੂਆ ਸੂਣ ਦੇ ਨੇੜ ਦਿਖਾਤੀ। ਤਿੰਨ ਪਸ਼ੂ ਦਿਖਾਏ ਨੇ। ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ, ਨੇੜੇ ਆ ਕੇ ਤਸੱਲੀ ਕਰਕੇ, ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।